ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬਹਿ ਨਾ ਜਾਨ ਸਰੇ। ਭਗਸ ਸਿਬਾਲ ਬਖਸ ਨਿਰਮਲ ਜਲ ਅੰਮ੍ਰਿਤ ਨਾ ਲਖ ਸਰੇ ਰਹਾਉ। ਬਸ ਜਲ ਨਿਤ ਨ ਵਸਤ ਅਲੀਅਲ ਮੇਰ ਚੱਚਾ ਗੁਣ ਰੇ। ਚੰਦ ਕੁਮੁੰਦਨੀ ਦੂਰੋਂ ਨਿਵਸਸ ਅਨਭਉ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮਥ ਸੰਚਸ ਤੂੰ ਬਨ ਚਾਤੁਰ ਰੇ। ਆਪਣਾ ਆਪ ਤੂੰ ਕਬੂ ਨ ਛੋਡਸ ਪਿਸਨ ਪ੍ਰੀਤ ਸਿਉ ਰੇ। ਪੰਡਤ ਸੰਗ ਵਸਹਿ ਜਨ ਮੂਰਖ ਆਗਮ ਸਾਸ ਸੁਨੇ। ਆਪਣਾ ਆਪ ਤੂੰ ਕਬੂ ਨ ਛੋਡਸ ਸਵਾਨ ਪੂਛ ਜਿਉ ਰੇ। ਇਕ ਪਾਖੰਡੀ ਨਾਮ ਨ ਰਚਹਿ ਇਕ ਹਰ ਹਰ ਚਰਣੀ ਰੇ। ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਮਾਰੂ ਮਹੱਲਾ ਪਹਿਲਾ ਸ਼ਲੋਕ। ਪਤਿਤ ਪੁਨੀਤ ਅਸੰਖ ਹੋਏ ਹਰ ਚਰਨੀ ਮਨ ਲਾਗ। 860 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਸ਼ਬਦ ਸਖੀ ਸਹੇਲੀ ਗਰਭ ਗਹੇਲੀ ਸੁਣ ਸਹਿ ਕੀ ਇਕ ਬਾਤ ਸੁਹੇਲੀ। ਜੋ ਮੈਂ ਬੇਦਨ ਸਾ ਕਿਛ ਆਖਾਂ ਮਾਈ। ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾ ਮਾਈ ਰਹਾਉ। ਹਉ ਦੁਹਾਗਣ ਖਰੀ ਰੰਜਾਣੀ ਗਿਆ ਸੋ ਜੋਬਨ ਧਨ ਪਛਤਾਣੀ। ਤੂੰ ਦਾਨਾ ਸਾਹਿਬ ਸਿਰ ਮੇਰਾ ਖਿਜਮਤ ਕਰੀ ਜਨ ਬੰਦਾ ਤੇਰਾ। ਭਣਤ ਨਾਨਕ ਅੰਦੇਸਾ ਏਹੀ ਬਿਨ ਦਰਸ਼ਨ ਕੈਸੇ ਰਵੋ ਸਨੇਹੀ। ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ।
ਗੁਰ ਕੀ ਬਚਨੀ ਹਾਟ ਵਿਕਾਨਾ, ਜਿਤ ਲਾਇਆ ਤਿਤ ਲਗ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨ ਕਰਣਾ ਜਾਈ। ਰਹਾਉ। ਮਾ ਲਾਲੀ ਪਿਉ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇ। ਪੀਐ ਤਾ ਪਾਣੀ ਆਣੀ ਮੀਰਾ, ਖਾਹੇ ਤਾ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋਵਾ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ਹਿ ਤੁਧ ਵਡਿਆਈ। ਆਦ ਜੁਗਾਦ ਦਇਆ ਪਤ ਦਾਤਾ, ਤੁਧ ਬਿਨ ਮੁਕਤ ਨ ਪਾਈ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ ਨਾਨਕ ਵਿਚਾਰ। ਭਇਆ ਦੀਵਾਨਾ ਸਾਹ ਕਾ ਨਾਨਕ ਬਉ ਰਨ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੇਵਾਨਾ ਜਾਣੀਐ ਜਾ ਭੈ ਦੀਵਾਨਾ ਹੋਇ। ਏਕੀ ਸਾਹਿਬ ਬਾਹਰ, ਦੂਜਾ ਅਵਰ ਨ ਜਾਣੈ ਕੋਇ। ਤਉ ਦੇਵਾਨਾ ਜਾਣੀਐ ਜਾ ਏਕਾ ਕਾਰ ਕਮਾਇ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਇ। ਤਉ ਦੇਵਾਨਾ ਜਾਣੀਐ ਜਾ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕਉ ਅਵਰ ਭਲਾ ਸੰਸਾਰ। ਮਾਰੂ ਮਹੱਲਾ ਪਹਿਲਾ। ਇਉ ਤਨ ਸਰਬ ਰਹਿਆ ਭਰਪੂਰ, ਮਨਮੁਖ ਫਿਰਹਿ ਸੇ ਜਾਣਹਿ ਦੂਰ। ਸੋ ਧਨ ਵਖਰ ਨਾਮ ਹਿਰਦੈ ਹਮਾਰ, ਜਿਸ ਤੂੰ ਦੇਹੈ ਤਿਸੈ ਨਿਸਤਾਰੈ। ਰਹਾਉ। ਨਾ ਉਹ ਧਨ ਜਲੈ ਨ ਤਸਕਰ ਲੈ ਜਾਇ, ਨਾ ਇਹੋ ਧਨ ਡੂਬੈ ਨਾ ਇਸ ਧਨ ਕਉ ਮਿਲੈ ਸਜਾਇ। ਇਸ ਧਨ ਕੀ ਦੇਖੋ ਵਡਿਆਈ, ਸਹਿਜੇ ਮਾਤੇ ਅਨਦਿਨ ਜਾਇ।
ਇਕ ਬਾਤ ਅਨੂਪ ਸੁਨਹੁ ਨਰ ਭਾਈ, ਇਸ ਧਨ ਬਿਨ ਕਹੋ ਕਿਨੈ ਪਰਮ ਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਣਾਈ, ਸਤਿਗੁਰ ਮਿਲੈ ਤਇ ਧਨ ਪਾਏ। ਮਾਰੂ ਮਹੱਲਾ ਪਹਿਲਾ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ। ਜੁਗਤ ਕਰ ਮਰਤ ਨ ਸੰਬੰਧ ਕੀਜੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨ ਹੰਸ ਨਹਿ ਕੰਧ ਛੀਜੈ। ਮੂੜੇ ਕਾਇਚੇ ਭਰਮ ਭੁੱਲਾ, ਨਹਿ ਚੀਨਿਆ ਪਰਮਾਨੰਦ ਵੈਰਾਗੀ। ਰਹਾਉ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ, ਭਰਾਤ ਤਜ ਛੋੜ ਤਉ ਅਪਿਓ ਪੀਜੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨ ਹੰਸ ਨਹਿ ਕੰਧ ਛੀਜੈ। ਭਣਤ ਨਾਨਕ ਜਨੋ ਰਵੈ ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਭੀਜੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨ ਹੰਸ ਨਹਿ ਕੰਧ ਛੀਜੈ। ਮਾਰੂ ਮਹੱਲਾ ਪਹਿਲਾ। ਮਾਇਆ ਮੂਈ ਨ ਮਨ ਮੂਆ, ਸਰ ਲਹਿਰੀ ਮੈਂ ਮਤ। ਬੋਹਿਥ ਜਲ ਸਿਰ ਤਰ ਟਿਕੈ, ਸਾਚਾ ਵਖਰ ਜਿਤ। ਮਾਣਕ ਮਨ ਮਹਿ ਮਨ ਮਾਰਸੀ, ਸੱਚ ਨ ਲਾਗੈ ਕਤ। ਰਾਜਾ ਤਖਤ ਟਿਕੈ ਗੁਣੀ ਭੈ ਪੰਚਾਇਣ ਰਤ। ਬਾਬਾ ਸਾਚਾ ਸਾਹਿਬ ਦੂਰ ਨ ਦੇਖ, ਸਰਬ ਜੋਤ ਜਗ ਜੀਵਨ ਸਿਰ ਸਿਰ ਸਾਚਾ ਲੇਖ। ਰਹਾਉ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ ਇੰਦ ਤਪੈ ਪੇਖਾਰੀ। ਮਾਨੈ ਹੁਕਮ ਸੋਹੈ ਦਰ ਸਾਚੈ, ਆਕੀ ਮਰਹਿ ਅਫਾਰੀ।
ਜੰਗਮ ਜੋਧ ਜਤੀ ਸੰਨਿਆਸੀ ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬੂ ਨ ਪਾਵਸ, ਸੇਵਾ ਕਰਨੀ ਸਾਰੀ। ਨਿਧਨਿਆ ਧਨ ਨਿਗੁਰਿਆ ਗੁਰ ਨਿਮਾਣਿਆ ਤੂੰ ਮਾਣ। ਅੰਧਲੈ ਮਾਣਕ ਗੁਰ ਪਕੜਿਆ ਨਿਤਾਣਿਆ ਤੂੰ ਤਾਣ। ਹੋਮ ਜਪ ਨਹੀਂ ਜਾਣਿਆ ਗੁਰਮਤੀ ਸਾਚ ਪਛਾਣ। ਨਾਮ ਬਿਨਾ ਨਾਹੀ ਦਰ ਢੋਈ ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਐ ਸਾਚੇ ਤੇ ਤ੍ਰਿਪਤ ਹੋਇ। ਗਿਆਨ ਰਤਨ ਮਨ ਮਾਂਜੀਐ ਬਹੁੜ ਨ ਮੈਲਾ ਹੋਇ। ਜਬ ਲਗ ਸਾਹਿਬ ਮਨ ਵਸੈ ਤਬ ਲਗ ਬਿਗਨ ਨ ਹੋਇ। ਨਾਨਕ ਸਿਰ ਦੇ ਛੁਟੀਐ ਮਨ ਤਨ ਸਾਚਾ ਸੋਇ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ ਤਾ ਕੈ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸਚ ਸੰਗੇ ਜਨਮ ਮਰਨ ਗਤ ਬੀਤੀ। ਗੁਸਾਈ ਤੇਰਾ ਕਹਾ ਨਾਮ ਕੈਸੀ ਜਾਤੀ। ਜਾ ਤਉ ਭੀਤਰ ਮਹਿਲ ਬੁਲਾਵਹਿ ਪੁੱਛਉ ਬਾਤ ਨਿਰੰਤੀ। ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਇਸ਼ਨਾਨੀ ਹਰ ਗੁਣ ਪੂਜੈ ਪਤੀ। ਏਕੋ ਨਾਮ ਏਕ ਨਰਾਇਣ ਤ੍ਰਿਭਵਨ ਏਕਾ ਜੋਤੀ। ਜਿਹਬਾ ਡੰਡੀ ਇਹੋ ਘਟ ਛਾਬਾ ਤੋਲੋ ਨਾਮ ਅਜਾਤੀ। ਏਕੋ ਹਾਟ ਸਾਹੋ ਸਭਨਾ ਸਿਰ ਵਣਜਾਰੀ ਇਕ ਭਾਤੀ। ਦੋਵੈ ਸਿਰੇ ਸਤਿਗੁਰੂ ਨਵੇੜੇ ਸੋ ਬੁਝੈ ਜਿਸ ਏਕ ਲਿਵ ਲਾਗੀ। ਜੀਉ ਰਹੈ ਨਿਬਰਾਤੀ। ਸ਼ਬਦ ਵਜਾ ਵਸਾਈ ਭਰਮ ਚੁਕਾਈ ਸਦਾ ਬਵੀਕ ਦਿਨ ਰਾਤੀ। ਉਪਰ ਗਗਨ ਗਗਨ ਪਰ ਗੋਰਖ ਤਾ ਕਾ ਅਗੰਮ ਗੁਰੂ ਪੁੰਨ ਵਾਸੀ।
ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ। ਰਾਗ ਮਾਰੂ ਮਹੱਲਾ ਪਹਿਲਾ ਘਰ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਹਨਿਸ ਜਾਗੈ ਨੀਂਦ ਨ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਪ੍ਰੇਮ ਕੈ ਕਾਨ ਲੱਗੀ ਤਨ ਭੀਤਰ, ਵੈਦ ਕੀ ਜਾਣੈ ਕਾਰੀ ਜੀਉ। ਜਿਸਨੋ ਸਾਚਾ ਸਿਫਤੀ ਲਾਈ, ਗੁਰਮੁਖ ਵਿਰਲੇ ਕਿਸੇ ਬੁਝਾਈ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਪਿਰ ਸੇਤੀ ਧਨ ਪ੍ਰੇਮ ਰਚਾਈ, ਗੁਰ ਕੈ ਸ਼ਬਦ ਤਥਾ ਚਿਤ ਲਾਈ। ਸਹਿਜ ਸੇਤੀ ਧਨ ਖਰੀ ਸੁਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਹਸਾ ਤੋੜਈ ਭਰਮ ਚੁਕਾਈ, ਸਹਜੀ ਸਿਫਤੀ ਧਨਖ ਚੜਾਈ। ਗੁਰ ਕੈ ਸ਼ਬਦ ਮਰੈ ਮਨ ਮਾਰੀ, ਸੁੰਦਰ ਜੋਗਾ ਧਾਰੀ ਜੀਉ। ਹਉਮੈ ਜਲਿਆ ਮਨੋ ਵਿਸਾਰੀ, ਜਮਪੁਰ ਵਜੇ ਖੜਗ ਕਰਾਰੀ। ਅਬ ਕੈ ਕਹਿਐ ਨਾਮ ਨ ਮਿਲਈ, ਤੂੰ ਸਹੁ ਜੀਅੜੀ ਭਾਰੀ ਜੀਉ। ਮਾਇਆ ਮਮਤਾ ਪਵੈ ਖਿਆਲੀ, ਜਮਪੁਰ ਫਾਂਸੇਗਾ ਜਮ ਜਾਲੀ। ਹੇਤ ਕੇ ਬੰਧਨ ਤੋੜ ਨ ਸਕੈ, ਤਾ ਜਮ ਕਰੀ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਜਿਸ ਤੂੰ ਦੇਹੈ ਤਿਸੈ ਕਿਆ ਚਾਰਾ, ਨਾਨਕ ਸਰਣ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਵੈਸਾਲੈ ਤਹ ਵੈਸਾ ਸੁਆਮੀ, ਜਹ ਭੇਜੈ ਤਹ ਜਾਵਾ।
ਸਭ ਨਗਰੀ ਮਹਿ ਏਕੋ ਰਾਜਾ, ਸਭੇ ਪਵਿੱਤ ਹੈ ਤਾਵਾ। ਬਾਬਾ ਦੇਹੀ ਵਸਾ ਸਚ ਗਾਵਾ। ਜਾਤੇ ਸਹਜੇ ਸਹਿਜ ਸਮਾਵਾ। ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਈ ਸਗਲ ਵਿਕਾਰ। ਇਹੋ ਫੁਰਮਾਇਆ ਖਸਮ ਕਾ ਹੋਆ, ਵਰਤੀ ਇਹੋ ਸੰਸਾਰ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਇ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੁਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਦਾ ਤਦੇ ਵਿਨਾਸੀ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੇ ਜਮ ਕੀ ਫਾਸੀ। ਭਣਤ ਨਾਨਕ ਲੇਖਾ ਮੰਗੈ, ਕਵਨ ਜਾ ਚੁਕਾ ਮਨ ਅਭਿਮਾਨ। ਤਾਸ ਤਾਸ ਧਰਮ ਰਾਏ ਜਪਤ ਹੈ, ਪਏ ਸੱਚੇ ਕੀ ਸਰਨ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਇ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਇ। ਇਹੋ ਮਨ ਹਰ ਜੀਉ ਚੇਤ ਤੂੰ ਮਨਹੁ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੋ ਸੱਚ ਲੱਗੀ ਪਿਆਰ। ਰਹਾਉ। ਇੱਥੇ ਨਾਵ ਭੁੱਲਿਆ, ਫਿਰ ਹੱਥ ਕਿਥਾਉ ਨ ਪਾਇ। ਜੋਨੀ ਸਭ ਭਵਾਈਆਂ ਬਿਸਟਾ ਮਾਹਿ ਸਮਾਇ। ਬੜ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਈ। ਅਨਦਿਨ ਸੱਚੇ ਭਗਤ ਕਰ, ਸੱਚਾ ਲਏ ਮਿਲਾਇ। ਆਪੇ ਸ੍ਰਿਸ਼ਟ ਸਭ ਸਾਜੀਆਂ ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆਂ, ਜੈ ਭਾਵੈ ਤੈ ਦੇ। ਮਾਰੂ ਮਹੱਲਾ ਤੀਜਾ। ਪਿਛਲੇ ਗੁਨਾਹ ਬਖਸ਼ਾਏ ਜੀਉ, ਅਬ ਤੂੰ ਮਾਰਗ ਪਾਏ।
ਹਰ ਕੇ ਚਰਨੀ ਲਾਗ ਰਹਾ, ਵਿੱਚੋਂ ਆਪ ਗਵਾਏ। ਮੇਰਾ ਮਨ ਗੁਰਮੁਖ ਨਾਮ ਹਰ ਧਿਆਇ। ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਇ। ਰਹਾਉ। ਨਾ ਮੈਂ ਜਾਤ ਨ ਪਤ ਹੈ, ਨਾ ਮੈਂ ਥਿਹੁ ਨ ਥਾਉ। ਸ਼ਬਦ ਭੇਦ ਭ੍ਰਮ ਕਟਿਆ, ਗੁਰ ਨਾਮ ਦੀਆ ਸਮਝਾਇ। ਇਹੋ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਧੰਦੈ ਕੂੜ ਵਿਆਪਿਆ, ਜਮਪੁਰ ਚੋਟਾਂ ਖਾਏ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਈ। ਭਗਤ ਖਜ਼ਾਨਾ ਬਖਸ਼ਿਓ ਨ, ਗੁਰਮੁਖਾਂ ਸੁਖ ਹੋਇ। ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਟੋਲ ਲਹੋ, ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ। ਸਤਿਗੁਰ ਆਪਣਾ ਪੁੱਛ ਦੇਖ, ਲੇਹੋ ਵਖਰ ਭਾਲ। ਰਹਾਉ। ਇਕ ਸੱਚਾ ਸਭ ਸੇਵਦੇ, ਤੁਰ ਭਾਗ ਮਿਲਾਵਾ ਹੋਇ। ਗੁਰਮੁਖ ਮਿਲੇ ਸੇ ਨਾ ਵਿਛੜੈ, ਪਾਵੈ ਸੱਚ ਸੋਇ। ਇਕ ਭਗਤੀ ਸਾਰ ਨ ਜਾਣਨੀ, ਮਨਮੁਖ ਭਰਮ ਭੁਲਾਇ। ਉਹਨਾਂ ਵਿੱਚ ਆਪ ਵਰਤਦਾ, ਕਰਣਾ ਕਿਛੁ ਨ ਜਾਇ। ਜਿਸ ਨਾਲ ਜੋਰ ਨ ਚੱਲਈ, ਖਲੇ ਕੀਚੈ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸਾਬਾਸ। ਮਾਰੂ ਮਹੱਲਾ ਤੀਜਾ। ਮਾਰੂ ਤੇ ਸ਼ੀਤਲ ਕਰੇ, ਮਨੋਰਹੁ ਕੰਚਨ ਹੋਇ।
ਸੋ ਸਾਚਾ ਸਾਲਾਹੀਐ, ਤਿਸ ਜੇਵਡ ਅਵਰ ਨ ਕੋਇ। ਮੇਰੇ ਮਨ ਅਨਦਿਨ ਧਿਆਏ ਹਰਿ ਨਾਉ। ਸਤਿਗੁਰ ਕੈ ਬਚਨ ਆਰਾਧ ਤੂੰ ਅਨਦਿਨ ਗੁਣ ਗਾਉ। ਰਹਾਉ। ਗੁਰਮੁਖ ਏਕੋ ਜਾਣੀਐ, ਜਾਂ ਸਤਿਗੁਰ ਦੇ ਬੁਝਾਏ। ਸੋ ਸਤਿਗੁਰ ਸਾਲਾਹੀਐ, ਜਿਦੂ ਇਹ ਸੋਝੀ ਪਾਇ। ਸਤਿਗੁਰ ਛੋਡ ਦੂਜੈ ਲੱਗੇ, ਕਿਆ ਕਰਨ ਅੱਗੈ ਜਾਇ। ਜਮਪੁਰ ਬੱਦੇ ਮਾਰੀਐ, ਬਹੁਤੇ ਮਿਲੈ ਸਜਾਇ। ਮੇਰਾ ਪ੍ਰਭ ਬੇਪਰਵਾਹੁ ਹੈ, ਨਾ ਤਿਸ ਤਿਲ ਨਾ ਤਮਾਇ। ਨਾਨਕ ਤਿਸ ਸਰਣਾਈ ਭਜ ਪਉ, ਆਪੇ ਬਖਸ਼ ਮਿਲਾਏ। ਮੇਰਾ ਪ੍ਰਭ ਬੇਪਰਵਾਹੁ ਹੈ, ਨਾ ਤਿਸ ਤਿਲ ਨਾ ਤਮਾਏ। ਨਾਨਕ ਤਿਸ ਸਰਣਾਈ ਭਜ ਪਉ, ਆਪੇ ਬਖਸ਼ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।